ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੈ ਕੇ ਜਾਣ ਲਈ ਮਿੱਟੀ ਦੀਆਂ ਟਰਾਲੀਆਂ ਪਾ ਰਹੇ ਸਨ ਅਤੇ ਟਰਾਲੀਆਂ ਨੂੰ ਲਾਈਨ ਦੇ ਵਿੱਚ ਲਗਾ ਰਹੇ ਸੀ ਕਿ ਇੱਕ ਟਾਟਾ ਗੱਡੀ ਨੰਬਰ PB 09 AQ 1113 Tata ਪੰਚ ਤੇ ਇੱਕ ਵਿਅਕਤੀ ਤੇਜ਼ ਰਫ਼ਤਾਰ ਨਾਲ ਆਇਆ, ਤਾਂ ਜਦੋਂ ਜਗਜੀਤ ਸਿੰਘ ਵੱਲੋਂ ਉਕਤ ਕਾਰ ਸਵਾਰ ਨੂੰ ਗੱਡੀ ਹੌਲੀ ਲੈ ਕੇ ਜਾਣ ਲਈ ਕਿਹਾ, ਤਾਂ ਉਕਤ ਵਿਅਕਤੀ ਵੱਲੋਂ ਤੈਸ਼ ਵਿੱਚ ਆ ਕੇ ਜਗਜੀਤ ਸਿੰਘ ਉੱਪਰ ਗੋਲੀਆਂ ਚਲਾ ਦਿੱਤੀਆਂ ਅਤੇ ਗੱਡੀ ਲੈ ਕੇ ਭੱਜ ਗਿਆ। ਉੱਥੇ ਹੀ ਹਾਜ਼ਰ ਪਿੰਡ ਵਾਸੀਆਂ ਨੇ ਜਗਜੀਤ ਸਿੰਘ ਨੂੰ ਫੱਤੂਢੀਂਗਾ ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਦੇ ਲਈ ਲਿਆਇਆ ਗਿਆ, ਜਿੱਥੇ ਮੁੱਢਲੀ ਸਹਾਇਤਾ ਦੇਣ ਉਪਰੰਤ ਕਪੂਰਥਲਾ ਰੈਫਰ ਕਰ ਦਿੱਤਾ ਗਿਆ। ਡਿਊਟੀ ਅਫਸਰ ਜਸਪ੍ਰੀਤ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਕਤ ਜਗਜੀਤ ਸਿੰਘ ਨੂੰ ਕਪੂਰਥਲਾ ਰੈਫਰ ਕਰ ਦਿੱਤਾ ਗਿਆ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਡੀਐਸਪੀ ਹਰਗੁਰਦੇਵ ਸਿੰਘ ਅਤੇ ਥਾਣਾ ਮੁਖੀ ਜਸਬੀਰ ਸਿੰਘ ਮੌਕੇ ਤੇ ਪਹੁੰਚੇ ਅਤੇ ਕਿਹਾ ਕਿ ਤਫਤੀਸ਼ ਕਰਦੇ ਜਲਦੀ ਹੀ ਦੋਸ਼ੀ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਜਗਜੀਤ ਸਿੰਘ ਜੀ।
ਇਹ ਤੁਹਾਡੇ ਤੇ ਗੋਲੀ ਚੱਲੀ, ਕਿਹਨਾਂ ਵੱਲੋਂ ਗੋਲੀ ਚਲਾਈ ਗਈ, ਕੌਣ ਲੋਕ ਸੀਗੇ ਉਹ?
ਉਹ ਅਣਪਛਾਤੇ ਸੀ ਜੀ, ਪਤਾ ਨਹੀਂ ਲੱਗਾ ਉਹਨਾਂ ਦਾ।
ਤੇ ਜਦੋਂ ਗੋਲੀ ਚਲਾਈ ਗਈ ਆ ਤੇ ਮਤਲਬ ਤੁਸੀਂ ਕੀ ਕਰ ਰਹੇ ਸੀਗੇ?
ਮਿੱਟੀ ਦੇ ਟਰਾਲੀਆਂ ਨਾ ਸੜਕ ਤੇ ਖਿਲਾਰਨ ਦੇ ਹਾਂ ਲਾਈਨ ਸਿਰ, ਤੇ ਉਹ ਗੱਡੀ ਤੇਜ਼ ਆ ਰਹੀ ਸੀ ਉਧਰੋਂ। ਉਹਨੂੰ ਮੈਂ ਕਿਹਾ ਉਹ ਸਲੋ ਕਰ ਲੈ, ਅੱਗੇ ਟਰਾਲੀਆਂ ਖਲੋਤੀਆਂ ਨੇ।
ਤੇ ਗੋਲੀ ਤੁਹਾਡੇ ਇਸ ਟਾਈਮ ਕਿੱਥੇ ਲੱਗੀ ਹੈ?
ਉਹ ਪੈਰ ਤੇ।
ਪੈਰ ਤੇ?
ਹਾਂਜੀ।
ਤੁਸੀਂ ਇਤਲਾਹ ਦਿੱਤੀ ਇਹਦੇ ਬਾਰੇ?
ਹਾਂਜੀ ਹਾਂਜੀ, ਦੇ ਦਿੱਤੀ ਜੀ ਪੁਲਿਸ ਨੂੰ।
ਤੇ ਪੁਲਿਸ ਵੱਲੋਂ ਕੀ ਤੁਹਾਨੂੰ ਦਿੱਤਾ ਗਿਆ, ਕਿਹਾ ਗਿਆ?
ਪੁਲਿਸ ਨੇ ਆਪਣੀ ਕਾਰਵਾਈ ਕਰ ਲਈ ਪੂਰੀ।
ਪੁਲਿਸ ਆਈ?
ਹਾਂਜੀ।
ਬਿਆਨ ਵਗੈਰਾ ਲੈ ਲਏ ਉਹਨਾਂ?
ਬਿਆਨ ਲੈ ਲਿਆ ਉਹਨਾਂ ਨੇ।
ਮਿੱਟੀ ਕਾਹਦੇ ਵਾਸਤੇ ਪੱਟ ਰਹੇ?
ਮਿੱਟੀ ਸੇਵਾ ਵਾਸਤੇ ਜੀ, ਸੇਵਾ ਵਿੱਚ ਜਾਣੀ ਮਿੱਟੀ ਹੜ੍ਹ ਪੀੜਤ ਵਾਸਤੇ। ਹਾਂਜੀ ਹਾਂਜੀ।
ਕੋਈ ਨੰਬਰ ਜਾਂ ਕੋਈ ਤੁਹਾਨੂੰ ਜਾਣ ਹੈ, ਪਛਾਣ ਹੈ?
ਨਹੀਂ, ਪਛਾਣ ਨਹੀਂ ਹੈਗੀ ਜੀ, ਅਣਪਛਾਤੇ। ਨਹੀਂ ਨਹੀਂ ਜੀ ਨਹੀਂ, ਇਦਾਂ ਦੀ ਕੋਈ ਗੱਲ ਨਹੀਂ।
ਕੀ ਨਾਮ ਦਾ ਜੀ?
ਜੀ, ਮੇਰਾ ਨਾਮ ਨੱਥਾ ਸਿੰਘ ਹੈ ਜੀ। ਮੇਰਾ ਬੇਟਾ ਗਿਆ ਸੀ ਸੇਵਾ ਤੇ ਉੱਥੇ ਰੇਤੋਂ ਭਰਨ ਵਾਸਤੇ, ਰੇਤੋਂ ਸੁਲਤਾਨਪੁਰ ਜਾਂਦੀ ਸੀ ਤੇ ਉੱਥੇ ਟਰਾਲੀਆਂ ਲੱਗੀਆਂ ਵਾਹਵਾ ਤੇ ਸੜਕ ਤੋਂ ਹਟਾਉਂਦਾ ਸੀ ਜਿਹੜਾ ਕਿ ਹੌਲੀ ਹੌਲੀ ਚਲੋ, ਸੜਕ ਵਗਦੀ ਵਾਹਵਾ। ਤੇ ਇਹਨੇ ਇਹ ਇੰਨੀ ਕੁ ਗੱਲ ਕਹੀ, ਬਸ ਜਰਾ ਹੌਲੀ ਚਲਾ, ਬਸ ਉਹਨੇ ਤੈਨੂੰ ਗੋਲੀ ਮਾਰ ਕੇ ਪਿੱਛਾਂ ਕਰਾਂਗਾ, ਉੱਥੇ ਹੀ ਹੋ ਜਾਏਗਾ। ਉਹਨੇ ਪਰਾਂ ਗੱਡੀ ਖਿਲਾਰ ਕੇ ਤੇ ਆਣ ਕੇ ਚਾਰ ਫਾਇਰ ਕੀਤੇ ਆ, ਚਾਰ ਗੋਲੀਆਂ ਮਾਰੀਆਂ ਨੇ।
ਕੀ ਨਾਮ ਹੈ ਬੇਟੇ ਦਾ?
ਜਗਜੀਤ ਸਿੰਘ।
ਕਿੰਨੀ ਕੁ ਉਮਰ ਹੈ?
ਉਮਰ ਉਹਦੀ ਕਿੰਨੀ? ਨਹੀਂ, 38, 32 ਸਾਲ ਹੈ, 30, 32।
32 ਸਾਲ।
ਤੇ ਜਿੱਦਾਂ ਤੁਹਾਨੂੰ ਲੱਗ ਕਿਸੇ ਤੇ ਕੋਈ ਸ਼ੱਕ ਆ ਜਾਂ ਕੋਈ ਪੁਰਾਣੀ
ਨਾ, ਸਾਨੂੰ ਕੋਈ ਸ਼ੱਕ ਨਹੀਂ, ਸਾਨੂੰ ਤੇ ਕੋਈ।
ਵੈਸੇ ਹੀ ਮਤਲਬ ਅਣਪਛਾਤਾ ਹੀ ਬੰਦਾ ਵਾ ਕੋਈ?
ਅਣਪਛਾਤਾ ਜੀ, ਕੋਈ ਸ਼ੱਕ ਨਹੀਂ ਜੀ। ਨਾ ਸਾਡਾ ਕਿਸੇ ਨਾਲ ਵੈਰ ਔਰ ਕੋਈ ਨਹੀਂ, ਇਹੋ ਜਿਹੀ ਗੱਲ ਕੋਈ ਹੈ ਹੀ ਨਹੀਂ।
ਤੁਸੀਂ ਕੀ ਮੰਗ ਕਰਦੇ ਹੋ ਹੁਣ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਤੇ ਇਹੋ ਮੰਗ ਕਰਨੇ ਹਾਂ ਕਿ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਸੀ। ਹੋਰ ਕੀ ਕਹੇ ਸੁਣਿਆ, ਸਾਨੂੰ ਇਨਸਾਫ ਹੋਣਾ ਚਾਹੀਦਾ। ਸਾਰਾ ਪਿੰਡ ਨਾਲ ਸੀ, ਕੋਈ ਇਹੋ ਜਿਹੀ ਗੱਲ ਨਹੀਂ, ਕਿਸੇ ਨਾਲ ਕੋਈ ਗਾਲ ਨਹੀਂ ਕੋਈ ਕੱਢੀ, ਕੁਛ ਨਹੀਂ ਹੋਇਆ ਤੇ ਜਾਣ ਕੇ ਉਹਨੇ ਆਉਂਦਿਆਂ ਸਾਰ ਗੋਲੀ ਮਾਰ ਦਿੱਤੀ।
ਸਰ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਡਾਕਟਰ ਜਸਪ੍ਰੀਤ ਕੁਮਾਰ ਜੀ।
ਸਿਵਲ ਹਸਪੀਟਲ ਵਿੱਚ ਇੰਚਾਰਜ।
ਮੈਂ ਸਰ ਇੱਥੇ ਪੋਸਟਡ ਹਾਂ ਸੀਐਚਸੀ ਫੱਤੂਢੀਂਗੇ ਵਿਖੇ ਐਸ ਏ ਮੈਡੀਕਲ ਆਫੀਸਰ।
ਇਹ ਜਿਹੜੀ ਬੰਦੇ ਦੇ ਆਪਣੇ ਗੋਲੀ ਲੱਗੀ ਹੈ, ਉਹ ਕੀ ਨਾਮ ਹੈ ਉਹਨਾਂ ਦਾ ਤੇ ਕਦੋਂ ਲੈ ਕੇ ਆਏ ਤੇ ਕੀ ਕਾਰਨ?
ਜੀ, ਸਰ, ਪੇਸ਼ੈਂਟ ਦਾ ਨਾਮ ਹੈ ਜਗਜੀਤ ਸਿੰਘ, 32 ਸਾਲ ਉਮਰ ਹੈ ਪੇਸ਼ੈਂਟ ਦੀ, ਤੇ ਉਹਨਾਂ ਨੂੰ ਕੁਝ ਪਿੰਡ ਦੇ ਵਾਸੀ ਤੇ ਉਹਨਾਂ ਦੇ ਨਾਲ ਦੇ ਬੰਦੇ ਸੀਗੇ ਜਿਹੜੇ, ਉਹ ਲਗਭਗ 11:20 ਤੇ ਲੈ ਕੇ ਆਏ ਸਵੇਰੇ ਅੱਜ ਮੇਰੇ ਕੋਲ। ਜਦੋਂ ਪੇਸ਼ੈਂਟ ਨੂੰ ਲੈ ਕੇ ਆਏ ਨੇ ਤੇ ਪੇਸ਼ੈਂਟ ਦੇ ਸੱਜੀ ਲੱਤ ਤੇ ਗਿੱਟੇ ਵਾਲੀ ਜਗ੍ਹਾ ਤੇ ਬਲੀਡਿੰਗ ਕਾਫੀ ਜ਼ਿਆਦਾ ਸੀ, ਖੂਨ ਵਗ ਰਿਹਾ ਸੀ। ਸੋ ਅਸੀਂ ਫਿਰ ਉਹਨੂੰ ਆਉਂਦੇ ਨੂੰ ਫਸਟ ਏਡ ਦਿੱਤੀ, ਉਹਦਾ ਬਲੱਡ ਕੰਟਰੋਲ ਕੀਤਾ ਤੇ ਹੁਣ ਉਹਦੀ ਬਣਦੀ ਕਾਰਵਾਈ ਕਰ ਰਹੇ ਹਾਂ ਜੀ। ਐਮਐਲਸੀ ਰਜਿਸਟਰ ਕਰ ਦਿੱਤੀ ਗਈ ਹੈ ਤੇ ਸਿਵਲ ਹਸਪੀਟਲ ਕਪੂਰਥਲਾ ਵਿਖੇ ਰੈਫਰ ਕੀਤਾ ਗਿਆ ਜੀ।
ਸਰ, ਇਹ ਗੋਲੀ ਲੱਗੀ ਹੈ ਤੇ ਕੀ ਕਾਰਨ?
ਸਰ, ਗਨ ਸ਼ਾਟ ਲੱਗ ਰਿਹਾ ਜੀ, ਗਨ ਸ਼ਾਟ ਲੱਗ ਰਿਹਾ।
ਚਲੋ।
ਹਾਂਜੀ।
ਕੋਈ ਆਪਣਾ ਵਿੱਚ ਰੌਂਦ ਵੀ ਸੀਗਾ ਕਿ ਵੈਸੇ ਹੀ ਮਤਲਬ ਜਿਹੜੇ ਉਹ ਕਣਕੇ ਵੱਜੇ ਆ?
ਜੀ ਸਰ, ਫॉर ਨਾਓ ਆਪਾਂ ਕੁਝ ਵੀ ਸ਼ੋਰ ਨਹੀਂ ਕਹਿ ਸਕਦੇ। ਇੰਜਰੀ ਹੈ, ਵੂੰਡ ਹੈਗਾ, ਬਲੀਡਿੰਗ ਕਾਫੀ ਕਾਫੀ ਸੀਗੀ, ਸੋ ਜਿਹਦਾ ਕਰਕੇ ਮੈਂ ਓਪੀਨੀਅਨ ਲੈ ਰਿਹਾ ਕਪੂਰਥਲਾ ਤੋਂ, ਤੇ ਇੱਕ ਤਾਂ ਰੈਫਰ ਹੋ ਜਾਏਗਾ, ਇੱਕ ਮੇਰੇ ਕੋਲ ਓਪੀਨੀਅਨ ਆ ਜਾਏਗੀ, ਫਿਰ ਉਹ ਕਲੀਅਰ ਹੋ ਜਾਏਗਾ ਸਰ।
ਠੀਕ ਹੈ ਜੀ, Thank you sir.
ਹਾਂਜੀ sir.
ਇਹ ਤੁਸੀਂ ਫੱਤੂਢੀਂਗਾ ਸਿਵਲ ਹਸਪੀਟਲ ਆਏ, ਕੀ ਕਾਰਨ?
ਇਹ ਕੀ ਮਾਮਲਾ ਸਾਰਾ?
ਅੱਜ ਮਾਰਨਿੰਗ ਪਤਾ ਲੱਗਿਆ ਸੀ ਕਰੀਬ 11:30 ਵਜੇ ਪਿੰਡ ਫੱਤੂਢੀਂਗੇ ਦੇ ਵਾਸੀਆਂ ਵੱਲੋਂ ਹੜ੍ਹ ਪ੍ਰਭਾਵਿਤ ਏਰੀਆ ਜਿਹੜਾ ਬਾਬੂਪੁਰ, ਉਸ ਏਰੀਏ ਦੇ ਵਿੱਚ ਮਿੱਟੀ ਦੀਆਂ ਟਰਾਲੀਆਂ ਲੈ ਕੇ ਜਾ ਰਹੇ ਸੀ ਸਰ। ਤੇ ਇੱਥੋਂ ਜਿਵੇਂ ਫੱਤੂਢੀਂਗੇ ਤੋਂ ਟਰਾਲੀ ਲੋਡ ਕੀਤੀ, ਕਿਤੇ ਇੱਕ ਕਾਰ ਸਵਾਰ ਦੇ ਨਾਲ ਕੋਈ ਮਤਭੇਦ ਹੋ ਗਿਆ, ਜਿਹਦੇ ਵੱਲੋਂ ਫਾਇਰ ਕੀਤਾ ਗਿਆ, ਜੋ ਇੱਕ ਫਾਇਰ ਜਿਹੜਾ ਜਗਜੀਤ ਸਿੰਘ ਪੁੱਤਰ ਨੱਥਾ ਸਿੰਘ ਵਾਸੀ ਫੱਤੂਢੀਂਗਾ ਦੇ ਲੱਤ ਦੇ ਵਿੱਚ ਗਿੱਟੇ ਦੇ ਪਰ ਲੱਗਿਆ, ਜਿਸ ਸੰਬੰਧੀ ਬਣਦੀ ਕਾਰਵਾਈ ਕਰਨ ਵਾਸਤੇ ਗਿਆ ਮੈਂ ਤੇ ਮੇਰੇ ਐਸਐਚਓ ਇੱਥੇ ਸਿਵਲ ਹਸਪਤਾਲ ਹਾਜ਼ਰ ਹਾਂ।
ਤੇ ਜਿਹੜੇ ਬੰਦੇ ਵੱਲੋਂ ਫਾਇਰ ਚਲਾਇਆ ਗਿਆ ਉਹਦਾ ਕੁਝ ਮਾੜਾ ਮੋਟਾ ਪਤਾ?
ਹਾਂਜੀ, ਉਹਦੀ ਗੱਡੀ ਦਾ ਨੰਬਰ ਪਤਾ ਲੱਗ ਗਿਆ ਜੀ, ਅਸੀਂ ਜਲਦੀ ਉਹਨੂੰ ਟ੍ਰੇਸ ਕਰ ਲਾਂਗੇ।
ਠੀਕ ਹੈ ਸਰ। ਨਾਮ ਕੀ ਤੁਹਾਡਾ?
ਲਖਵੀਰ ਸਿੰਘ ਜੀ, ਸਰਪੰਚ।
ਸਰਪੰਚ ਫੱਤੂਢੀਂਗਾ।
ਹਾਂਜੀ, ਫੱਤੂਢੀਂਗੇ।
ਜਿਹੜੀ ਉਹ ਤੁਹਾਡੇ ਇੱਥੇ ਲੜਕੇ ਦੇ ਗੋਲੀ ਲੱਗੀ ਆ, ਉਹ ਕੀ ਕਾਰਨ ਹੈ?
ਹਾਂਜੀ। ਕਾਰਨ ਜੀ, ਇੱਥੇ ਮਿੱਟੀ ਸੁਲਤਾਨਪੁਰ ਬਾਊਪੁਰ ਜਾਣੀ ਸੀ, 20 ਕੁ ਟਰਾਲੀਆਂ ਲੱਗੀਆਂ ਸੀ। ਅਸੀਂ ਪਰੇ ਦੂਰ ਬੈਠੇ ਸੀ ਤੇ ਜਦੋਂ ਅਸੀਂ ਗੋਲੀ ਦਾ ਖੜਾਕ ਸੁਣਿਆ, ਅਸੀਂ ਭੱਜ ਕੇ ਆਏ ਹਾਂ ਤੇ ਫਿਰ ਆਉਂਦਿਆਂ ਸਾਡੇ ਉਹ ਗੱਡੀ ਨਿਕਲ ਗਈ ਸੀ। ਚਾਰ ਫਾਇਰ, ਤਿੰਨ ਚਾਰ ਫਾਇਰ ਕੱਢੇ ਨੇ।
ਕੋਈ ਬੰਦਾ ਪਿੰਡ ਦਾ ਸੀਗਾ ਜਾਂ ਕੋਈ ਲਾਂਭਲਾ ਸੀਗਾ?
ਨਹੀਂ ਜੀ, ਉਹ ਲਾਂਭਦਾ ਹੀ ਸੀ।
ਕੋਈ ਪਛਾਣ ਉਹਦੀ ਮਾੜੀ ਮੋਟੀ ਆਈ ਹੈ?
ਨਹੀਂ, ਪਛਾਣ ਨਹੀਂ ਜੀ। ਗੱਡੀ ਦਾ ਨੰਬਰ ਨੋਟ ਹੋ ਗਿਆ ਤੇ ਪਛਾਣ ਨਹੀਂ ਹੋਈ।
ਅੱਛਾ ਜੀ। ਤੇ ਪੁਲਿਸ ਨੂੰ ਉਹਦੀ ਇਤਲਾਹ ਦਿੱਤੀ?
ਪੁਲਿਸ ਨੂੰ ਇਤਲਾਹ ਉਸੇ ਵੇਲੇ ਐਸਐਚ ਨੂੰ ਫੋਨ ਕਰਤਾ ਸੀ ਮੈਂ ਵੀ ਉਸੇ ਟਾਈਮ ਮੌਕੇ ਤੇ ਆ ਗਈ ਪੁਲਿਸ ਥੋੜੇ ਚਿਰ ਬਾਅਦ।
ਮੌਕੇ ਤੇ ਆਏ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਇਹ ਜਿਹੜੀ ਅੱਜ ਘਟਨਾ ਹੋਈ ਆ ਗੋਲੀ ਚੱਲਣ ਦੀ, ਕਿਹੜੀ ਜਗ੍ਹਾ ਤੇ ਹੋਈ ਆ?
ਜੀ, ਇਹ ਜੀ ਅਸੀਂ ਆ ਸਾਡੇ ਪਿੰਡ ਦਾ ਕਾਲਣਾ ਲੱਗਦਾ ਆ। ਕਾਲਣੇ 'ਚ ਅਸੀਂ ਹੜ੍ਹ ਪੀੜਤਾਂ ਦੀ ਸੁਲਤਾਨਪੁਰ ਲੋਧੀ ਕਬੀਰਪੁਰ ਮਿੱਟੀ ਦੀ ਸੇਵਾ ਚੱਲ ਰਹੀ। ਅਸੀਂ ਕੱਲ ਵੀ ਗਏ ਸੀ ਲੈ ਕੇ ਤੇ ਅੱਜ ਵੀ ਅਸੀਂ ਉੱਥੋਂ ਭਰ ਰਹੇ ਸੀ ਮਿੱਟੀ। ਤੇ ਇਹ ਵੀਰ ਆਪਣਾ ਟਰਾਲੀਆਂ ਨਾ ਜਿਸ ਤਰ੍ਹਾਂ ਉੱਥੋਂ ਕੱਚੇ ਥਾਂ ਤੋਂ ਰੋਡ ਤੇ ਉੱਤੇ ਖੜੀਆਂ ਕਰ ਰਹੇ ਸੀ ਤੇ ਉੱਥੇ ਇਹ ਲਾਈਨ 'ਚ ਟਰਾਲੀਆਂ ਲਵਾ ਰਿਹਾ ਸੀ। ਇਧਰੋਂ ਇਹ ਪੰਚ ਗੱਡੀ PB 09 AQ 1113, ਇਹ ਗੱਡੀ ਉਧਰੋਂ ਇਧਰੋਂ ਆਪਣੇ ਪਿੰਡ ਵੱਲੋਂ ਜਾ ਰਹੀ ਸੀ ਬਹੁਤ ਤੇਜ਼। ਇਹਨੇ ਵੀਰ ਨੇ ਉਹਨੂੰ ਹੱਥ ਦਿੱਤਾ ਵੀ ਭਾਜੀ, ਥੋੜੀ ਜਿਹੀ ਸਲੋ ਚੱਲੋ ਤੇ ਅੱਗੇ ਟਰਾਲੀਆਂ ਨਿਕਲ ਰਹੀਆਂ, ਕੋਈ ਨੁਕਸਾਨ ਨਾ ਹੋ ਜੇ। ਉਹ ਭਾਜੀ ਹੋਣੀ ਅੱਗੋਂ ਗਾਲਾਂ ਗੂਲਾਂ ਕੱਢਣ ਲੱਗ ਗਏ ਇਹਨਾਂ ਨੂੰ ਤੇ ਇਹ ਉੱਥੇ ਲਾਗੇ ਜਾ ਕੇ ਤੁਰ ਗਏ ਵੀ ਭਾਜੀ, ਗਾਲਾਂ ਕਿਹੜੀ ਗੱਲ ਤੋਂ ਕੱਢ ਰਹੇ ਹੋ? ਤੇ ਉਹਨਾਂ ਨੇ ਪੁੱਛਿਆ ਨਹੀਂ, ਦੱਸਿਆ ਨਹੀਂ, ਆਪਣਾ ਕੱਢਿਆ ਪਿਸਟਲ ਤੇ ਫਾਇਰ ਕੱਢਤੇ। ਪਹਿਲਾ ਫਾਇਰ ਜਿਹੜਾ ਉਹ ਮਿਸ ਹੋ ਗਿਆ, ਉਹ ਰੱਬ ਨੇ, ਗੁਰੂ ਰਾਮਦਾਸ ਨੇ ਕਿਰਪਾ ਕੀਤੀ, ਬਚਾਅ ਹੋ ਗਿਆ। ਦੂਜਾ ਫਾਇਰ ਫਿਰ ਇਹਦੇ ਪੈਰ ਤੇ ਲੱਗ ਗਿਆ, ਗਿੱਟੇ ਚੋਂ ਅੱਗੋਂ ਦੀ ਲੱਗ ਕੇ ਪਿੱਛੇ ਨਿਕਲ ਗਿਆ ਤੇ ਜਾਨ ਬਚਾਉਣ ਵਾਸਤੇ ਪਿੱਛੇ ਟਰਾਲੀ ਦੇ ਪਿੱਛੇ ਭੱਜਿਆ। ਚਲੋ ਇੰਨਾ ਬਚਾਅ ਹੋ ਗਿਆ ਵੀ ਕਿਤੇ ਉੱਪਰ ਸਰੀਰ ਦੇ, ਛਾਤੀ ਦੇ ਜਾਂ ਦਿਲ 'ਚ ਨਹੀਂ ਲੱਗੀ, ਥੱਲੇ ਪੈਰ 'ਚ ਲੱਗ ਗਈ ਗੋਲੀ ਇਹਦੇ।
ਜਿਨ੍ਹਾਂ ਦੇ ਗੋਲੀ ਲੱਗੀ, ਕੀ ਲੱਗਦੇ ਨੇ ਤੁਹਾਡੇ?
ਸਾਡੇ ਗੁਆਂਢੀ ਨੇ, ਭਰਾ ਹੀ ਲੱਗਦਾ।
ਇਸ ਸੰਬੰਧੀ ਤੁਸੀਂ ਥਾਣਾ ਫੱਤੂਢੀਂਗਾ 'ਚ ਇਤਲਾਹ ਦਿੱਤੀ ਹੈ? ਮੌਕੇ ਤੇ ਕੋਈ ਪੁਲਿਸ ਆਈ?
ਹਾਂਜੀ, ਮੌਕੇ ਤੇ ਆਏ ਸੀ ਆਪਣੇ ਮੁਲਾਜ਼ਮ, ਉਹ ਬਿਆਨ ਵਗੈਰਾ ਲੈ ਕੇ ਤੇ ਉਹ ਉਧਰ ਮੌਕਾ ਦੇਖਣ ਗਏ ਆ।
ਤੇ ਹੁਣ ਤੁਸੀਂ ਹਸਪੀਟਲ 'ਚ ਆਏ ਆ ਤੇ ਇਹਨਾਂ ਨੇ ਹਸਪੀਟਲਾਂ ਨੇ ਆਪਣੀ ਕਾਰਵਾਈ ਕਰਕੇ ਤੁਹਾਨੂੰ ਰੈਫਰ ਕੀਤਾ ਜਾਂ ਇੱਥੇ ਕੋਈ ਇਲਾਜ ਕਰਨਗੇ?
ਜੀ, ਸਾਨੂੰ ਇਹਨਾਂ ਨੇ ਇੱਥੋਂ ਆਪਣਾ ਟ੍ਰੀਟਮੈਂਟ ਕੀਤਾ, ਫਸਟ ਏਡ ਦੇਤੀ ਉਹਨਾਂ ਨੇ, ਪੱਟੀਆਂ ਵਗੈਰਾ ਕਰਤੀਆਂ ਵਾ ਤੇ ਹੁਣ ਅਸੀਂ ਸਿਵਲ ਹਸਪਤਾਲ ਕਪੂਰਥਲਾ ਲੈ ਕੇ ਇਹਨਾਂ ਨੇ ਰੈਫਰ ਕੀਤਾ ਉੱਥੇ ਜਿਹੜੇ ਹੱਡੀਆਂ ਦੇ ਡਾਕਟਰ ਸਾਹਿਬ ਆ, ਉਹਨਾਂ ਨੂੰ ਦਿਖਾਉਣ ਵਾਸਤੇ ਵੀ ਉੱਥੇ ਪੂਰਾ ਆਪਾਂ ਨੂੰ ਪਤਾ ਲੱਗ ਜੂਗਾ ਵੀ ਪੈਰ ਤੇ ਲੱਗੀ ਆ ਜਾਂ ਹੱਡੀ 'ਚ ਲੱਗੀ ਆ, ਮਾਸ 'ਚ ਲੱਗੀ ਆ।
ਠੀਕ ਹੈ।
ਉੱਥੇ ਐਕਸਰਾ ਹੋ ਕੇ ਕਲੀਅਰ ਹੋ ਜੂਗਾ।
ਹੁਣ ਅੱਗੇ ਦੀ ਕਾਰਵਾਈ ਕੀ ਚਾਹੁੰਦੇ ਹੋ ਤੁਸੀਂ?
ਅੱਗੇ ਦੀ ਤੇ ਅਸੀਂ ਟਰਾਲੀਆਂ ਭਰ ਕੇ ਖਿਲਾਰੀਆਂ ਜੀ, ਇਸ ਤਰ੍ਹਾਂ ਹੀ ਖੜੀਆਂ ਰਹਿਣਗੀਆਂ। ਜਦ ਤੱਕ ਆਪਾਂ ਨੂੰ ਪਤਾ ਨਹੀਂ ਲੱਗਦਾ, ਇਨਸਾਫ ਨਹੀਂ ਮਿਲਦਾ, ਤਦ ਤੱਕ ਤੇ ਅਜੇ ਹੋਲਡ ਕਰਾਂਗੇ।